ਫਿਲੌਰ ਵਿਖੇ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਰਾਕੇਸ਼ ਸ਼ਰਮਾ ਦੀ ਪ੍ਰਧਾਨਗੀ ਹੇਠ ਹੋਟਲ ਜੈਨ ਰਾਇਲ ਵਿਖੇ ਸਵਾਗਤੀ ਸਨਮਾਨ ਸਮਾਰੋਹ ਦਾ ਕੀਤਾ ਗਿਆ ਆਯੋਜਨ। ਜੇ ਤੁਹਾਨੂੰ ਦੱਸੀਏ ਕਿ ਬੀਤੇ ਦਿਨੀਂ ਪੰਜਾਬ ਫਾਰਮਾਸਿਸਟ ਕੌਂਸਲ ਦੀਆਂ ਹੋਈਆਂ ਚੋਣਾਂ ਵਿੱਚ ਚੁਣੇ ਗਏ ਪ੍ਰਧਾਨ ਸੁਨੀਲ ਬਾਂਸਲ, ਮੈਂਬਰ ਸੁਰਿੰਦਰ ਸ਼ਰਮਾ, ਰਵੀ ਸ਼ੰਕਰ ਨੰਦਾ, ਸੰਜੀਵ ਕੁਮਾਰ, ਡਾਕਟਰ ਠਾਕੁਰ ਗੁਰਜੀਤ ਸਿੰਘ ਅਤੇ ਤੇਜਿੰਦਰਪਾਲ ਸਿੰਘ ਦਾ ਫਿਲੌਰ ਪੁੱਜਣ ਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪੁੱਜੇ ਸ- ਪ੍ਰਧਾਨ ਸੁਨੀਲ ਬਾਂਸਲ ਨੇ ਸਮੂਹ ਕੈਮਿਸਟ ਐਸੋਸੀਏਸ਼ਨ ਦੇ ਮੈਂਬਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਰਿਣੀ ਹਨ ਅਤੇ ਸਮੂਹ ਕੈਮਿਸਟ ਅਤੇ ਫਾਰਮਾਸਿਸਟ ਐਸੋਸੀਏਸ਼ਨ ਦੇ ਜਿਨ੍ਹਾਂ ਸਹਿਯੋਗ ਦੇ ਕੇ ਉਹਨਾਂ ਨੂੰ ਸੇਵਾ ਕਰਨ ਦਾ ਮਾਣ ਬਖਸ਼ਿਆ। ਫਿਲੌਰ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਰਾਕੇਸ਼ ਸ਼ਰਮਾ ਅਤੇ ਹੋਰਨਾਂ ਮੈਂਬਰਾਂ ਨੇ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਭੇਂਟ ਕਰਕੇ ਉਹਨਾਂ ਦਾ ਸਨਮਾਨ ਕੀਤਾ ਤੇ ਆਸ ਪ੍ਰਗਟਾਈ ਕਿ ਕੈਮਿਸਟਾਂ ਦੀਆਂ ਮੁਸ਼ਕਲਾਂ ਦਾ ਪ੍ਰਧਾਨ ਸਾਹਿਬ ਅਤੇ ਉਹਨਾਂ ਦੀ ਟੀਮ ਵੱਲੋਂ ਜਲਦੀ ਹੱਲ ਕਰ ਦਿੱਤਾ ਜਾਵੇਗਾ ਅਤੇ ਭਵਿੱਖ ਵਿੱਚ ਪੂਰਾ ਸਹਿਯੋਗ ਮਿਲੇਗਾ। ਇਸ ਮੌਕੇ ਵਾਈਸ ਪ੍ਰਧਾਨ ਰਾਜੀਵ ਕੁਮਾਰ, ਜਨਰਲ ਸਕੱਤਰ ਸੰਜੀਵ ਮਹਿ- ਮਹਿਤਾ, ਕੈਸ਼ੀਅਰ ਰਜਿੰਦਰ ਕੁਮਾਰ, ਸੈਕਟਰੀ ਅਨਿਲ ਅਰੋੜਾ, ਵਰਿੰਦਰ ਸੈਣੀ, ਪ੍ਰਮੋਦ ਅਰੋੜਾ ਨਗਰ, ਅਸ਼ੋਕ ਕੁਮਾਰ ਨਗਰ, ਕੁਲਭੂਸ਼ਣ ਸ਼ਰਮਾ, ਰਿੰਕੂ ਖੋਸਲਾ ਅਤੇ ਹੋਰ ਹਾਜ਼ਰ ਸਨ। AP NEWS PUNJABI ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ report.
Your good name, sir?
ਮੇਰਾ ਸੁਸ਼ੀਲ ਕੁਮਾਰ ਬੰਸਲ।
ਜੀ ਸਰ। ਸਰ, ਤੁਸੀਂ ਅੱਜ ਫਿਲੌਰ ਦੇ ਵਿੱਚ ਵਿਜ਼ਿਟ ਕੀਤਾ ਕੈਮਿਸਟ ਐਸੋਸੀਏਸ਼ਨ ਵੱਲੋਂ, ਤੁਹਾਡਾ ਸਵਾਗਤ ਕੀਤਾ ਗਿਆ ਹੈ ਤੇ ਨੈਕਸਟ ਤੁਹਾਡਾ ਕੀ ਕਦਮ ਹੈ ਇਹਨਾਂ ਵਾਸਤੇ?
ਪਹਿਲਾਂ ਤਾਂ ਮੈਂ ਆਪ ਸਭ ਦਾ ਧੰਨਵਾਦ ਕਰਦਾ ਹਾਂ। ਅੱਜ ਅਸੀਂ ਪਿਛਲੇ ਦਿਨੀ ਪੰਜਾਬ ਕੈਮਿਸਟ ਐਸੋਸੀਏਸ਼ਨ ਦੀ ਇਲੈਕਸ਼ਨ ਹੋਈ ਸੀਗੀ, ਨਹੀਂ, ਪੰਜਾਬ ਫਾਰਮੇਸੀ ਕੌਂਸਲ ਦੀ ਇਲੈਕਸ਼ਨ ਹੋਈ ਸੀ, ਜਿਹ 'ਚ ਸਾਡੇ ਪੈਨਲ ਦੇ ਛੇ ਦੇ ਛੇ ਬੰਦਿਆਂ ਦੀ ਜਿੱਤ ਹੋਈ ਹੈਗੀ। ਅਸੀਂ ਸਾਡਾ ਸਮਰਥਨ ਪੰਜਾਬ ਦੇ ਸਮੂਹ ਫਾਰਮਾਸਿਸਟ ਜਥੇਬੰਦੀਆਂ ਨੇ, ਕੈਮਿਸਟ ਐਸੋਸੀਏਸ਼ਨਾਂ ਨੇ ਭਰਵਾਂ ਸਮਰਥਨ ਦਿੱਤਾ ਗਾ ਤੇ ਅ- ਸਾਡੀ ਇੱਕ ਵੱਡੀ ਜਿੱਤ ਹੋਈ ਆ ਪੰਜਾਬ ਦੇ ਵਿੱਚ। ਅਸੀਂ ਉਸ ਜਿੱਤ ਦੇ ਧੰਨਵਾਦੀ ਦੌਰੇ ਤੇ ਨਿਕਲੇ ਆਂਗੇ। ਅੱਜ ਅਸੀਂ ਆਪਣੇ ਕੈਮਿਸਟ ਭਰਾਵਾਂ ਦਾ ਉਹਨਾਂ ਦੀਆਂ ਯੂਨਿਟਾਂ 'ਚ ਜਾ ਕੇ, ਜ਼ਿਲ੍ਹਾ ਵਾਈਜ਼ ਜਾ ਕੇ ਧੰਨਵਾਦ ਕਰ ਰਹੇ ਆਂਗੇ, ਕਿਉਂਕਿ ਉਹਨਾਂ ਨੇ ਆਪਣਾ ਫਰਜ਼ ਨਿਭਾਇਆ, ਸਾਨੂੰ ਜਿਤਾ ਕੇ ਕੌਂਸਲ 'ਚ ਭੇਜਿਆਗਾ। ਹੁਣ ਉਹਨਾਂ ਦੇ ਜੋ ਪੈਂਡਿੰਗ ਕੰਮ ਪਏ ਨੇਗੇ, ਕਿਸੇ ਤਰ੍ਹਾਂ ਦਾ ਕੋਈ ਪੈਂਡਿੰਗ ਕੰਮ ਰਹਿੰਦਾਗਾ, ਉਹਨੂੰ ਅਸੀਂ ਆਪਣੇ ਨੋਟ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਫਾਰਮਾਸਿਸਟ ਦਾ ਕੰਮ ਪਹਿਲ ਦੇ ਆਧਾਰ ਤੇ ਹੋਵੇਗਾ, ਬਿਨਾਂ ਕਿਸੇ ਲਾਲਚ ਤੋਂ ਹੋਵੇਗਾ, ਕੋਈ ਮੈਰਿਟ ਦੇ ਆਧਾਰ ਤੇ ਕੰਮ ਕੀਤਾ ਜਾਊਗਾ।
ਸੋ ਮੈਂ ਅੱਜ ਅਸੀਂ ਇਸੇ ਲੜੀ ਤਹਿਤ ਫਿਲੌਰ ਵਿਖੇ ਆਏ ਆਂਗੇ। ਅਸੀਂ ਇੱਥੇ ਪ੍ਰਧਾਨ ਰਾਕੇਸ਼ ਜੀ ਨੇ ਅੱਜ ਇੱਕ ਫੰਕਸ਼ਨ ਰੱਖਿਆ ਸੀ, ਕੈਮਿਸਟ ਭਰਾਵਾਂ ਦੇ ਅੱਜ ਰੂਬਰੂ ਹੋਏ ਆਂਗੇ ਤੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਅਸੀਂ ਸਾਡੀ ਟੀਮ ਨੇ ਧੰਨਵਾਦ ਕੀਤਾ। Thank you.
Thank you. ਹਾਂਜੀ ਸਰ।
ਅੱਜ ਕੈਮਿਸਟ ਐਸੋਸੀਏਸ਼ਨ ਫਿਲੌਰ ਦੇ ਤਰਫੋਂ ਜਿਹੜੇ ਪਿਛਲੇ ਦਿਨੀ ਨ- ਇਹ ਆਪਣੇ ਫਾਰਮਾਸਿਸਟ ਕੌਂਸਲ ਦੇ ਇਲੈਕਸ਼ਨ ਹੋਏ ਸੀ, ਉਹਦੇ ਵਿੱਚ ਸਾਰੇ ਕੈਮਿਸਟਾਂ ਨੇ ਔਰ ਫਾਰਮਾਸਿਸਟਾਂ ਨੇ ਰਲ ਕੇ ਪੰਜਾਬ 'ਚ ਸਾਰਿਆਂ ਨੇ ਵੋਟਾਂ ਪਾਈਆਂ ਸੀ ਔਰ ਛੇ ਮੈਂਬਰ ਚੁਣੇ ਗਏ ਸੀ। ਅੱਜ ਸੰਯੋਗ ਦੀ ਗੱਲ ਆ, ਛੇ ਦੇ ਛੇ ਮੈਂਬਰ ਸਾਡੇ ਸੱਦੇ ਤੇ ਅੱਜ ਫਿਲੌਰ ਆਏ ਆ ਔਰ ਅੱਜ ਉਹਨਾਂ ਦਾ ਅਸੀਂ ਫਿਲੌਰ ਆਉਣ ਤੇ ਕੈਮਿਸਟ ਐਸੋਸੀਏਸ਼ਨ ਫਿਲੌਰ ਵੱਲੋਂ ਉਹਨਾਂ ਦਾ ਸਨਮਾਨਿਤ ਕੀਤਾ ਸਾਰਿਆਂ ਨੂੰ ਔਰ ਅਸੀਂ ਫਿਲੌਰ ਦੇ ਸਾਰੇ ਫਾਰਮਾਸਿਸਟ ਕੌਂਸਲ ਦੇ ਮੈਂਬਰਾਂ ਨੂੰ, ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਮੈਂ ਕੈਮਿਸਟ ਐਸੋਸੀਏਸ਼ਨ ਫਿਲੌਰ ਦਾ ਬਤੌਰ ਪ੍ਰਧਾਨ ਹੁੰਦੇ ਹੋਏ ਸਾਰੇ ਕੈਮਿਸਟਾਂ ਦਾ ਔਰ ਫਾਰਮਾਸਿਸਟਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਔਰ ਰਲ ਕੇ ਅਸੀਂ ਸਾਰਿਆਂ ਨੇ ਇਹ ਛੇ ਮੈਂਬਰ ਜਿਤਾ ਕੇ ਪੰਜਾਬ ਫਾਰਮਾਸਿਸਟ ਕੌਂਸਲ 'ਚ ਭੇਜੇ ਆ। ਮੈਂ ਆਸ ਕਰਦਾ ਵੀ ਇਹ ਸਾਡਾ ਜੋ ਵੀ ਸਾਡੇ ਮੈਂਬਰਾਂ ਦਾ ਕੰਮ ਹੋਊਗਾ, ਇਹ ਇੱਜ਼ਤ ਮਾਨ ਨਾਲ ਸਾਡੇ ਫਿਲੌਰ ਨੂੰ ਮਾਨ ਦਊਗੇ ਔਰ ਠੋਕ ਕੇ ਸਾਡਾ ਕੰਮ ਕਰੂਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।